ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਟਾਰ AG ਨਿਊਜ਼ ਚੈਨਲ। ਖਬਰ ਜੀ ਐਸ ਦੀ। ਜੰਡਿਆਲਾ ਗੁਰੂ ਅੰਮ੍ਰਿਤਸਰ ਮਾਘੀ ਦੇ ਪਵਿੱਤਰ ਦਿਹਾੜੇ ਤੇ ਗੁਰਦੁਆਰਾ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਪਿੰਡ ਵਡਾਲਾ ਜੋਹਲ ਵਿਖੇ ਪੰਜ ਪਿਆਰਿਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਹੇਠ ਨਗਰ ਕੀਰਤਨ ਕੱਢਿਆ ਗਿਆ, ਜਿਸ ਵਿੱਚ ਕਾਫੀ ਸੰਗਤਾਂ ਹਾਜ਼ਰੀ ਲੱਗੀ ਅਤੇ ਨਗਰ ਕੀਰਤਨ ਪਿੰਡ ਵਡਾਲਾ ਜੋਹਲ ਦੀ ਚਾਰ ਚੁਫੇਰੇ ਕੱਢਿਆ ਗਿਆ। ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ ਅਤੇ ਸੰਗਤਾਂ ਵਾਸਤੇ ਜਗ੍ਹਾ ਜਗ੍ਹਾ ਤੇ ਗੁਰ ਕੇ ਲੰਗਰ ਵਰਤਾਏ ਗਏ। ਇਸ ਮੌਕੇ ਤੇ ਨਾਲ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦੇ ਪ੍ਰਧਾਨ ਕੈਪਟਨ ਨਿਰੰਜਨ ਸਿੰਘ ਚੀਦਾ, ਗ੍ਰੰਥੀ ਗੁਰਸਰਨ ਸਿੰਘ ਆਦਿ ਹਾਜ਼ਰ ਸਨ।
ਜੋ ਤੋਂ ਨਿਕਲੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਾਬਾ ਜੀ, ਇਹ ਜੋ ਨਗਰ ਕੀਰਤਨ ਅੱਜ ਸਜਾਏ ਜਾ ਰਹੇ ਹਨ, ਇਹ 40 ਮੁਕਤਿਆਂ ਦੀ ਯਾਦ ਵਿੱਚ ਅਮਰ ਸ਼ਹੀਦ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਤੋਂ ਨਗਰ ਵਡਾਲਾ ਜੋਹਲ, ਜੋ ਹਰ ਸਾਲ ਦੀ ਤਰ੍ਹਾਂ ਸਾਡੇ ਰਵਾਇਤੀ ਬਜ਼ੁਰਗਾਂ ਦੇ ਟਾਈਮ ਤੋਂ ਇਹ ਜਿਹੜੇ ਨਗਰ ਕੀਰਤਨ ਸਜਾਏ ਜਾ ਰਹੇ ਹਨ। ਸੋ ਸਰਬੱਤ ਸਾਧ ਸੰਗਤ ਦੇ ਵਿੱਚ ਜਿੰਨੇ ਵੀ ਪ੍ਰਬੰਧਕ, ਪੰਚ, ਸਰਪੰਚ, ਮੋਹਤਬਾਰ ਸਾਡੇ ਨਾਲ ਜੋ ਸਾਰੀ ਸੰਗਤ ਦੇ ਸਹਿਯੋਗ ਨਾਲ ਅੱਜ ਦਾ ਜੋ ਨਗਰ ਕੀਰਤਨ ਹੈ, ਬਜ਼ੁਰਗਾਂ ਦੀ ਰਵਾਇਤ ਨੂੰ ਕਾਇਮ ਰੱਖਦਿਆਂ ਸਜਾਇਆ ਜਾ ਰਿਹਾ। ਸੋ ਇਹਨਾਂ ਦੇ ਸਤਿਕਾਰ ਵਾਸਤੇ ਸੰਗਤਾਂ ਨੇ ਬਹੁਤ ਜਗ੍ਹਾ ਦੁੱਧ ਪਾਣੀ ਦੇ, ਚਾਹ ਦੇ, ਪਕੌੜਿਆਂ ਦੇ, ਫਰੂਟ ਦੇ ਅਤੇ ਅੰਤ ਲੰਗਰ ਸੰਗਤਾਂ ਦੇ ਲਈ ਹਾਜ਼ਰ ਹੈ ਜੀ।
ਸਰ, ਜੋ ਅੱਜ ਕੱਲ੍ਹ ਮੁੰਡੇ ਨਸ਼ਾ ਕਰ ਰਹੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਸ਼ਿਆਂ ਤੋਂ ਸਾਡਾ ਇਹੀ ਇੱਕ ਬਹੁਤ ਵੱਡਾ ਸੁਨੇਹਾ ਹੈ ਜਗਤ ਨੂੰ ਕਿ ਨਸ਼ਿਆਂ ਨੂੰ ਛੱਡ ਕੇ ਗੁਰੂ ਵਾਲੇ ਬਣਨਾ ਚਾਹੀਦਾ ਹੈ, ਗੁਰਸਿੱਖੀ ਨਾਲ ਜੁੜਨਾ ਚਾਹੀਦਾ ਹੈ। ਸੋ ਇਹ ਜਿਹੜੇ ਨਗਰ ਕੀਰਤਨ ਮਨਾ ਰਹੇ ਤਾਂ ਹੀ ਸਾਡੇ ਸਫਲੇ ਹਨ, ਜੇ ਅਸੀਂ ਨਸ਼ੇ ਤੋਂ ਰਹਿਤ ਹੋ ਕੇ ਸਿੱਖੀ ਸਰੂਪ ਵਿੱਚ ਸਜੀਏ, ਤਾਂ ਕਿ ਅਸੀਂ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਜੋ ਨਗਰ ਕੀਰਤਨ ਸਜਾਇਆ ਹੈ, ਇਹ ਨਸ਼ਿਆਂ ਤੋਂ ਰਹਿਤ ਹੀ ਇੱਕ ਸੁਚੇਤ ਕਰਨ ਵਾਲਾ ਹੀ ਨਗਰ ਕੀਰਤਨ ਹੈ, ਜੋ ਅੱਜ ਦੀ ਨੌਜਵਾਨ ਪੀੜ੍ਹੀ ਉਹ ਨਸ਼ਿਆਂ ਨੂੰ ਛੱਡ ਕੇ ਗੁਰੂ ਵਾਲੇ ਬਣਨ ਤੇ ਅੰਮ੍ਰਿਤਪਾਨ ਕਰਨ। ਕੀ ਫਤਿਹ।
ਸਿੰਘ ਦੇ ਗੁਰਦੁਆਰਾ ਨਗਰ ਕੀਰਤਨ ਨਿਕਲਦਾ ਮਾਘੀ ਦੇ, ਕੀ ਕਹਿਣਾ ਚਾਹੁੰਦੇ ਬਾਰੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਮਾਘੀ ਦਾ ਤਿਉਹਾਰ ਹੈ, ਨਾਲ ਹੀ ਉਹ ਸਮੂਹ ਸ਼ਹੀਦ ਜਿਨ੍ਹਾਂ ਨੂੰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ 40 ਮੁਕਤਿਆਂ ਦਾ ਖਿਤਾਬ ਦਿੱਤਾ। ਹਰ ਸਾਲ ਦੀ ਤਰ੍ਹਾਂ ਨਗਰ ਵਡਾਲਾ ਜੌਹਲ ਦੇ ਸਮੂਹ ਹੀ ਸਿੱਖ ਸੰਗਤਾਂ ਰਲ ਮਿਲ ਕੇ ਉਹ ਮਹਾਨ ਸ਼ਹੀਦਾਂ ਦਾ ਜਿਹੜਾ ਦਿਨ ਮਨਾਇਆ ਜਾਂਦਾ। ਸੋ ਅੱਜ ਸ਼ੁਭ ਦਿਹਾੜੇ ਤੇ ਜੋ ਗੁਰਦੁਆਰਾ ਬਾਬਾ ਜੀਵਨ ਸਿੰਘ ਤੋਂ ਨਗਰ ਕੀਰਤਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਅਗਵਾਈ ਵਿੱਚ, ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ, ਸਤਿਗੁਰਾਂ ਦੀ ਛਤਰ ਛਾਇਆ ਹੇਠ ਨਗਰ ਕੀਰਤਨ ਚੱਲਿਆ ਹੈ। ਸੋ ਨਗਰ ਦੀ ਪਰਿਕਰਮਾ ਕਰਦਿਆਂ ਹੋਇਆਂ ਇਸ ਪਾਵਨ ਸ਼ਹੀਦਾਂ ਦੇ ਸਥਾਨ ਤੇ ਉਹਨਾਂ ਨੇ ਪਹੁੰਚਣਾ ਹੈ। ਸੋ ਆਪ ਸੰਗਤਾਂ ਨੂੰ ਜੋ ਧੰਨ ਮਹਾਨ ਸ਼ਹੀਦ ਨੇ, ਉਹਨਾਂ ਦੇ ਸ਼ਹੀਦੀ ਤੇ ਕੋਟਾਨ ਕੋਟ ਪ੍ਰਣਾਮ ਨੇ, ਕਿਉਂਕਿ ਨਗਰ ਵਡਾਲਾ ਜੌਹਲ ਦੀਆਂ ਸਿੱਖ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਉਹ ਮਹਾਨ ਸ਼ਹੀਦਾਂ ਦਾ ਤਿਉਹਾਰ ਜਿਹੜਾ ਮਨਾਇਆ ਜਾਂਦਾ ਹੈ ਸਾਧ ਸੰਗਤ ਜੀ, ਕਿਉਂਕਿ ਬਹੁਤ ਵੱਡੇ ਉਹਨਾਂ ਨੇ ਮਾਝੇ ਦੀ ਜਿਹੜੀ ਆ ਸਿੱਖੀ ਜਿਹੜੀ ਰੱਖੀ ਆ। ਜਦੋਂ ਸਿੱਖਾਂ ਨੇ ਬੇਦਾਵਾ ਲਿਖ ਦਿੱਤਾ ਸੀ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ, ਤੇ ਇਸ ਮਹਾਨ ਜਰਨੈਲ ਭਾਈ ਮਹਾਂ ਸਿੰਘ ਦੀ ਕਮਾਨ ਹੇਠ ਤੇ ਮਾਤਾ ਭਾਗ ਕੌਰ ਦੀ ਕਮਾਨ ਹੇਠ ਇਹਨਾਂ ਨੇ ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਇੱਥੇ ਜੰਗ ਕਰਕੇ ਉਹ ਜਿਹੜਾ ਮਾਝੇ ਦੀ ਜਿਹੜੀ ਆ ਲਾਜ ਰੱਖੀ ਆ, ਜੋ ਟੁੱਟੀ ਗੰਢਾਈ ਆ, ਉਹ ਪਾਵਨ ਉਹਨਾਂ ਦਾ ਸ਼ਹੀਦੀ ਦਿਹਾੜਾ ਬੜੀ ਭਾਵਨਾ ਨਾਲ ਸਿੱਖ ਸੰਗਤਾਂ ਇਹ ਮਨਾ ਰਹੀਆਂ ਨੇ। ਸੋ ਇਸੇ ਤਰ੍ਹਾਂ ਸਾਰੇ ਹੀ ਪੰਜਾਬ ਇਲਾਕਾ ਨਿਵਾਸੀ ਜਿੰਨੀਆਂ ਵੀ ਸਿੱਖ ਸੰਗਤਾਂ ਨੇ, ਨਾਨਕ ਨਾਮ ਲੇਵਾ ਸਾਰੀਆਂ ਸੰਗਤਾਂ ਜਿਹੜੀਆਂ ਉਹ ਸ਼ਹੀਦਾਂ ਨੂੰ ਪ੍ਰਣਾਮ ਕਰਦੀਆਂ ਨੇ, ਕੋਟਾਨ ਕੋਟ ਪ੍ਰਣਾਮ ਨੇ, ਜਿਨ੍ਹਾਂ ਨੇ ਖੂਨ ਡੋਲ੍ਹ ਕਰਕੇ ਸਾਧ ਸੰਗਤ ਜੀ ਇਸ ਮਾਝੇ ਦੀ ਜਿਹੜੀ ਸਿੱਖੀ ਰੱਖੀ ਹੋਈ ਆ। ਸੋ ਆਪ ਹੀ ਸੰਗਤਾਂ ਸਾਰੀਆਂ ਨੂੰ, ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਸਾਰੀਆਂ ਦਾ ਧੰਨਵਾਦ। ਜੋ ਆਪ ਚੈਨਲ ਰਾਹੀਂ ਆਪ ਜੀ ਕਵਰ ਕਰ ਰਹੇ ਜੀ, ਆਪ ਜੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜੋ ਆਪ ਸਾਰੇ ਆਲ ਵਰਲਡ ਵਿੱਚ ਜਿਹੜਾ ਹੈ ਆਪਣੇ ਚੈਨਲ ਰਾਹੀਂ ਇਹ ਸੰਗਤਾਂ ਦਾ ਉਤਸ਼ਾਹ ਜਿਹੜਾ ਵਿਖਾ ਰਹੇ ਜੀ। ਸੋ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।